ਤਾਲ ਤੱਕ ਜਾਂਦੀਆਂ ਗੁਫਾਵਾਂ ਜੋ ਇੱਕ ਵਾਰ ਬੜਿਆ ਅੱਜ ਤੱਕ ਵਾਪਸ ਮੁੜ ਕੇ ਨਹੀਂ ਆਇਆ ਅਜੀਆਂ ਗੁਫਾਵਾਂ ਨੇ ਇਹ ਹਾਂਜੀ ਇਹਨਾਂ ਨੂੰ ਜਾਨੀ ਚੋੜ ਦੀਆਂ ਗੁਫਾਵਾਂ ਕਿਹਾ ਜਾਂਦਾ ਹੈ ਅਤੇ ਜਿਹੜਾ ਸਾਹਮਣੇ ਤੁਸੀਂ ਖੂ ਦੇਖ ਰਹੇ ਹੋ ਇਹਨੂੰ ਮੌਤ ਦਾ ਖੂ ਕਿਹਾ ਜਾਂਦਾ ਕਹਿੰਦੇ ਨੇ ਕਿ ਪੁਰਾਣੇ ਸਮੇਂ ਦੇ ਵਿੱਚ ਇਹਦੇ ਵਿੱਚ ਇੱਕ ਬਰਾਤ ਚੱਲੀ ਗਈ ਸੀ ਇਹਨਾਂ ਗੁਫਾਵਾਂ ਨੂੰ ਦੇਖਣ ਪਿੱਛੇ ਤੁਸੀਂ ਨਿਗਾਹ ਮਾਰੋਗੇ ਕਈ ਤਰ੍ਹਾਂ ਦੀਆਂ ਗੁਫਾਵਾਂ ਨੇ ਕਹਿੰਦੇ ਅੱਜ ਤੱਕ ਉਹ ਬਰਾਤ ਵਾਪਸ ਨਹੀਂ ਆਈ ਜਾਨੀ ਚੋਰ ਦੀਆਂ ਗੁਫਾਵਾਂ ਨੇ ਇਹ ਜਾਨੀ ਚੋਰ ਦੀਆਂ ਪੁਰਾਣੇ ਸਮੇਂ ਦਾ ਇੱਕ ਬਹੁਤ ਵੱਡਾ ਚੋਰ ਹੋਇਆ ਤੁਸੀਂ ਇਤਿਹਾਸ ਦੇ ਵਿੱਚ ਸੁਣਿਆ ਵੀ ਹੋਣਾ ਅੱਜ ਆਪਾਂ ਪਹੁੰਚੇ ਆ ਜੀ ਜਾਨੀ ਚੋਰ ਦੀ ਉਸ ਗੁਫਾ ਨੂੰ ਦੇਖਣ ਜਿਹਦੇ ਵਿੱਚ ਉਹ ਚੋਰੀ ਕਰਕੇ ਜਦੋਂ ਉਹਦੇ ਪਿੱਛੇ ਜਿਹੜੀ ਪੁਲਿਸ ਹੁੰਦੀ ਸੀ ਜਾਂ ਉਸ ਸਮੇਂ ਦੀ ਰਿਆਸਤ ਹੁੰਦੀ ਸੀ ਸਿਕਿਉਰਿਟੀ ਹੁੰਦੀ ਸੀ ਉਸ ਉਸ ਦੇ ਮਗਰ ਲੱਗ ਜਾਂਦੀ ਸੀ ਤਾਂ ਉਹ ਆ ਕੇ ਇਸ ਗੁਫਾ ਦੇ ਵਿੱਚ ਵੜ ਜਾਂਦਾ ਸੀ ਉਸ ਤੋਂ ਬਾਅਦ ਉਹ ਲੱਭਦਾ ਨਹੀਂ ਸੀ ਕਹਿੰਦੇ ਇੱਥੇ ਸੱਤ ਦਰਵਾਜ਼ੇ ਨੇ ਤੁਹਾਨੂੰ ਸੱਤ ਦਰਵਾਜ਼ੇ ਦਿਖਾਵਾਂਗੇ ਉਹ ਸੱਤ ਦਰਵਾਜ਼ੇ ਅਲੱਗ-ਅਲੱਗ ਜਗ੍ਹਾ ਨੂੰ ਜਾਂਦੇ ਸੀ ਕੋਈ ਕਹਿੰਦੇ ਨੇ ਕਿ ਇੱਥੋਂ ਰਾਸਤੇ ਦਿੱਲੀ ਨੂੰ ਆ ਆਪਣਾ ਜੈਪ ਕੀਆ Rajasthan ਨੂੰ Haryana Punjab ਹਰ ਪਾਸੇ ਨੂੰ ਜਾਂਦੇ ਸੀ ਇਸ ਜਗ੍ਹਾ ਤੋਂ ਜਿਹੜੇ ਜੋ ਰਾਸਤੇ ਸੀਗੇ ਸੱਤ ਦਰਵਾਜ਼ਿਆਂ ਵਿੱਚ ਦੀ ਕਹਿੰਦੇ ਉਹ ਸੱਤ ਦਰਵਾਜ਼ਿਆਂ ਦੇ ਅੰਦਰ ਤਾਂ ਬੰਦਾ ਵੱਡ ਜਾਂਦਾ ਸੀ ਉਹਦੇ ਅੰਦਰ ਉਸ ਇੱਕ ਦਰਵਾਜ਼ੇ ਦੇ ਅੰਦਰ ਜਾਂਦੇ ਜਦੋਂ ਆਪਾਂ ਹੋਰ ਵੀ ਕਈ ਤਰ੍ਹਾਂ ਦੇ ਰਾਸਤੇ ਟੇਢੇ ਮੇਢੇ ਬਣੇ ਹੁੰਦੇ ਸੀ ਮਤਲਬ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਸੀ ਕਿ ਇਹ ਰਾਸਤਾ ਕਿੱਧਰ ਨੂੰ ਜਾਂਦਾ ਹੈ ਕਹਿੰਦੇ ਵੀ ਇੱਕ ਵਾਰੀ ਜਾਨੀ ਚੋਰ ਬਣ ਜਾਂਦਾ ਸੀ ਜਾਨੀ ਚੋਰ ਨੂੰ ਹਰੇਕ ਰਾਸਤੇ ਦਾ ਪਤਾ ਸੀ ਤੇ ਪੁਲਿਸ ਡਰਦੀ ਉਹਦੇ ਮਗਰ ਨਹੀਂ ਜਾਂਦੀ ਸੀ ਜੇ ਕਦੇ ਪੁਲਿਸ ਗਈ ਵੀ ਆ ਉਹਦੇ ਮਗਰ ਤਾਂ ਉਹ ਕਦੇ ਵਾਪਸ ਨਹੀਂ ਮੁੜ ਕੇ ਆਈ ਖਤਮ ਹੋ ਜਾਂਦੀ ਸੀ ਅੰਦਰ ਹੀ ਭੁੱਖੇ ਪੈਸੇ ਮਰ ਜਾਂਦੇ ਸੀ ਰਾਸਤਾ ਨਿਕਲਣ ਦਾ ਵਾਪਸ ਲੱਭਦਾ ਨਹੀਂ ਸੀਗਾ ਤਾਂ ਅੱਜ ਆਪਾਂ ਉਹੀ ਜਾਨੀ ਚੋਰ ਦੀ ਤੁਹਾਨੂੰ ਗੁਫਾ ਦਿਖਾਉਨੇ ਆਂ ਵੈਸੇ ਤੁਹਾਨੂੰ ਥੋੜਾ ਜਿਆ ਦੱਸ ਦਈਏ ਕਿ ਜਿਹੜੀ ਇਹ ਗੁਫਾ ਹੈ ਇਹਨੂੰ ਬਾਵੜੀ ਵੀ ਕਿਹਾ ਜਾਂਦਾ ਹੈ ਤੇ ਇਹ ਸ਼ਾਹਜਹਾਨ ਨੇ ਬਣਾਈ ਸੀ ਆਪਣੇ ਸਮੇਂ ਦੇ ਵਿੱਚ ਤੇ ਸ਼ਾਹਜਹਾਨ ਤੋਂ ਬਾਅਦ ਇਸ ਦਾ ਜਿਹੜਾ ਸਹੀ ਇਸਤੇਮਾਲ ਕਹਿ ਸਕਦੇ ਆ ਜਾਂ ਆਪਦੇ ਟੈਲੈਂਟ ਦੇ ਸਰਤੇ ਇਸਤੇਮਾਲ ਕਹਿ ਸਕਦੇ ਆ ਵੈਸੇ ਤਾਂ ਚੋਰੀ ਕਰਨਾ ਬਹੁਤ ਮਾੜੀ ਗੱਲ ਹੈ ਗਲਤ ਗੱਲ ਹੈ ਪਰ ਉਸ ਤੋਂ ਬਾਅਦ ਇਸ ਨੂੰ ਵਰਤਣ ਵਾਲਾ ਇੱਕੋ ਇੱਕ ਜਾਨੀ ਚੋਰੀ ਹੋਇਆ ਹੋਰ ਕਿਸੇ ਤੋਂ ਨਹੀਂ ਵਰਤੀ ਗਈ ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਇਹ ਸੱਤ ਦਰਵਾਜ਼ੇ ਨੇ ਤੇ ਸੱਤ ਦਰਵਾਜ਼ੇ ਇਹਨਾਂ ਸੱਤੇ ਦਰਵਾਜ਼ਿਆਂ ਦੇ ਵਿੱਚੋਂ ਗੁਫਾਵਾਂ ਜਾਂਦੀਆਂ ਸੀ ਅਲੱਗ-ਅਲੱਗ ਜਗ੍ਹਾ ਤੋਂ ਕਹਿੰਦੇ ਜਾਨੀ ਚੋਰ ਇਹਦੇ ਵਿੱਚ ਇੱਕ ਵਾਰ ਪੜ ਜਾਂਦਾ ਸੀ ਆਪਣਾ ਘੋੜਾ ਲੈ ਕੇ ਉਸ ਤੋਂ ਬਾਅਦ ਉਹ ਲੱਭਦਾ ਹੀ ਨਹੀਂ ਹੁੰਦਾ ਸੀ ਕਿ ਕਿੱਧਰ ਗਿਆ ਕਿੱਧਰ ਨਹੀਂ ਉਹ ਸਾਹਮਣੇ ਜਿਹੜਾ ਲਿਖਿਆ ਹੋਇਆ ਮੈਂ ਥੋੜਾ ਜਿਹਾ ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਜਿਹਨੂੰ ਉਰਦੂ ਆਉਂਦੀ ਹੋ ਉਹ ਪੜ੍ਹ ਵੀ ਸਕਦਾ ਹੈ ਇਹ ਸਨ ਲਿਖਿਆ ਹੋਇਆ ਹੈ ਕਿ ਜਿਹੜੇ ਸਨਾਂ ਦੇ ਵਿੱਚ ਇਹ ਬਣੀ ਹੋਈ ਹੈ ਤਾਂ ਦੋਸਤੋ ਆਪਾਂ ਦੇਖ ਰਹੇ ਹਾਂ ਜਿਵੇਂ ਜਾਨੀ ਚੋਰ ਦੀ ਗੁਫਾ ਕਿੱਥੇ ਬਣੀ ਹੋਈ ਹੈ ਸਾਰਾ ਐਡਰੈਸ ਵੀ ਦੱਸਾਂਗੇ ਪਹਿਲਾਂ ਤੁਹਾਨੂੰ ਆਪਾਂ ਦਿਖਾ ਦਈਏ ਇਹ ਉਹ ਕੂਆ ਹੈ ਇਹ ਕੂਆ ਕਹਿੰਦੇ ਪਤਾਲ ਤੱਕ ਇਸ ਕੂਏ ਦਾ ਜਿਹੜਾ ਅਟੈਚਮੈਂਟ ਸੀ ਪਤਾਲ ਤੱਕ ਇਥੋਂ ਗੁਫਾਵਾਂ ਜਾਂਦੀਆਂ ਸੀ ਇਹ ਅਸਲ ਦੇ ਵਿੱਚ ਉਹ ਹੀ ਗੱਲ ਸੀ ਕਿ ਹਾਥੀ ਦੇ ਦੰਦ ਦੇਖਣ ਨੂੰ ਹੋਰ ਤੇ ਦਿਖਾਉਣ ਦੇ ਹੋਰ ਤੇ ਖਾਣ ਦੇ ਹੋਰ ਜੇ ਜਿਵੇਂ ਕੂਏ ਟਾਈਪ ਬਣਾਏ ਹੋਏ ਸੀ ਅਸਲ ਦੇ ਵਿੱਚ ਕੂਏ ਨਹੀਂ ਸੀਗੇ ਇਹ ਗੁਫਾਵਾਂ ਸੀਗੀਆਂ ਇਤੋਂ ਅਲੱਗ-ਅਲੱਗ ਸਟੇਟਾਂ ਨੂੰ ਜਿਹੜੀਆਂ ਗੁਫਾਵਾਂ ਜਾਂਦੀਆਂ ਸੀ ਸੋ ਉਹੀ ਗੁਫਾਵਾਂ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ ਸਾਰੀ ਜਾਣਕਾਰੀ ਦੇਵਾਂਗੇ ਆਪਾਂ ਇਸ ਗੁਫਾ ਬਾਰੇ ਤੇ ਥੋੜਾ ਜਿਹਾ ਇਹਦਾ ਜਿਹੜਾ ਛੋਟਾ ਜਿਹਾ ਇਤਿਹਾਸ ਹੈ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਪੂਰਾ ਜਿਹੜਾ ਗੁਫਾ ਬਣੀ ਹੋਈ ਹੈ ਤੇ ਇਹਦੇ ਨਾਲ ਹੀ ਜਿਹੜਾ ਇਤਿਹਾਸ ਹੈ ਉਹ ਤੁਸੀਂ ਆ ਦੇਖੋ ہماری ਵਿਰਾਸਤ ਆਥਲੇ ਦੇਖੋ ਜਹਾਂ ਜਾਂ ਸਾਹ ਯਹਾਂ ਕੀ ਬਾਵੜੀ ਮੈਮ ਦੋਸਤੋ ਸ਼ਾਹਜਹਾਂ ਦੇ ਉੱਤੇ ਦੇਖੋ ਕਿਸੇ ਨੇ ਨਾ ਖਰੋਚਾ ਮਾਰਤੇ ਚਰੀਟਾ ਮਾਰਤੇ ਬਹੁਤ ਗਲਤ ਗੱਲ ਹੈ ਇਹ ਪਤਾ ਨਹੀਂ ਕਿਹਨੇ ਮਾਰੀਆਂ ਨੇ ਮਾਰੀਆਂ ਉਸੇ ਨੇ ਹੋ ਸਕਦੇ ਨੇ ਜਿਹੜਾ ਹਨਾ ਇਹ ਸ਼ਾਹਜਹਾਂ ਨੂੰ ਜਾਂ ਇਸ ਧਰਮ ਨੂੰ ਨਹੀਂ ਸਹੀ ਸਮਝਦਾ ਜਾਂ ਕਿਸ ਤਰ੍ਹਾਂ ਦਾ ਵੀ ਪਰ ਆਪਾਂ ਨਫ਼ਰਤ ਨਹੀਂ ਫਲਾਉਂਦੇ ਪਰ ਫਿਰ ਵੀ ਹਨਾ ਗਲਤ ਗੱਲ ਹੈ ਯਾਰ ਜੋ ਇਤਿਹਾਸ ਨਾਲ ਜੁੜੀ ਚੀਜ਼ ਹੈ ਉਹ ਇਤਿਹਾਸ ਹੈ ਆ ਦੋਸਤੋ ਸਕਰੀਨ ਸ਼ਾਟ ਮਾਰ ਲਓ ਸ਼ਾਹਜਹਾਂ ਕੀ ਬਾਵੜੀ ਮੈਮ ਦੇ ਵਿੱਚ ਬਣੀ ਹੋਈ ਹੈ ਹਰਿਆਣੇ ਦੇ ਵਿੱਚ ਮੈਮ ਜਦੋਂ ਆਪਾਂ ਪੰਜਾਬ ਤੋਂ ਜਾਵਾਂਗੇ ਤਾਂ ਦੋਸਤੋ ਹਾਂਸੀ ਤੋਂ ਜਦੋਂ ਆਪਾਂ ਦਿੱਲੀ ਨੂੰ ਜਾਵਾਂਗੇ ਹਾਂਸੀ ਤੋਂ ਦਿੱਲੀ ਨੂੰ ਰਸਤੇ ਦੇ ਵਿੱਚ ਆਉਂਦਾ ਹੈ ਮੈਮ ਇਹ ਆਉਂਦਾ ਜੀ ਆਪਣਾ ਰੋਤਕ ਤੋਂ ਪਹਿਲਾਂ ਆਉਂਦਾ ਹੈ ਠੀਕ ਹੈ ਰੋਤਕ ਤੋਂ ਕੁਝ ਕਿਲੋਮੀਟਰ ਪਹਿਲਾਂ ਆਉਂਦਾ ਹੈ ਮੈਮ ਰੋਡ ਦੇ ਉੱਤੇ ਹੈ ਆਜੋ ਆਪਾਂ ਤੁਹਾਨੂੰ ਜਿਹੜੀ ਬਾਵੜੀ ਹੈ ਜਾਂ ਗੁਫਾ ਕਹਿ ਸਕਦੇ ਆ ਉਹ ਅੰਦਰੋਂ ਦਿਖਾਉਨੇ ਆ ਥੋੜਾ ਜਿਹਾ ਇਹਦੀ ਇੱਕ ਝਲਕ ਤਾਂ ਕਿ ਤੁਹਾਨੂੰ ਜਿਹੜੀ ਚੰਗੀ ਤਾਂ ਇਹ ਪਤਾ ਲੱਗ ਸਕੇ ਵੀ ਅਸਲ ਦੇ ਵਿੱਚ ਇਹ ਚੀਜ਼ ਹੈ ਕੀ ਹੈ ਪੁਰਾਣੇ ਸਮੇਂ ਦੀਆਂ ਬੜੇ ਪੁਰਾਣੇ ਸਮੇਂ ਦੀ ਇਹ बावੜੀ ਆ ਬੜਾ ਇਤਿਹਾਸ ਪ੍ਰਾਣਾ ਇਹਦਾ ਆ ਜੋ ਆਪਾਂ ਦੇਖਦੇ ਆਂ ਇਹਦੇ ਅੰਦਰੋਂ ਬੜੀ ਡਰਾਵਣੀ ਜੀ ਲੱਗਦੀ ਹੈ ਜਿਵੇਂ ਆਪਾਂ ਇਕੱਲੇ ਜਿਹਨੇ ਅੰਦਰ ਨੂੰ ਜਾਂਦੇ ਆਂ ਉਹਦਾ ਇੱਕ ਡਰਾਵਣੀ ਜੀ ਉਹ ਮਤਲਬ ਮਹਿਸੂਸ ਹੁੰਦੀ ਆ ਹੁਣ ਤਾਂ ਇਹ ਆਲੇ ਦੁਆਲੇ ਘਰ ਵੀ ਬਣ ਗਏ ਨੇ ਸ਼ਹਿਰ ਵੀ ਵੱਸ ਗਿਆ ਪਰ ਉਸ ਸਮੇਂ ਦੇ ਵਿੱਚ ਕੁਝ ਨਹੀਂ ਸੀ ਆਲੇ ਦੁਆਲੇ ਇਹ ਇਕੱਲੀ ਗੁਫਾਈ ਬੜਾਈ ਹੋਈ ਸੀ ਜੋ ਸ਼ਾਹਜਹਾਨ ਨੇ ਬਣਾਈ ਸੀ ਤਾਂ ਤੁਸੀਂ ਦੇਖ ਸਕਦੇ ਹੋ ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਗੁਫਾਵਾਂ ਬਣੀਆਂ ਹੋਈਆਂ ਸੀ ਦੋਸਤੋ ਇਹ ਗੁਫਾਵਾਂ ਕਹਿੰਦੇ ਤੁਰ ਅੱਲੇ ਧਰਤੀ ਨਾਲ ਜਿਹੜਾ ਆਪਾਂ ਕਹਿ ਸਕਦਾ ਪਤਾਲ ਨਾਲ ਅਟੈਚ ਹੁੰਦੀਆਂ ਸੀ ਇਹ ਗੁਫਾਵਾਂ ਬੜੇ ਖਤਰਨਾਕ ਤੇ ਬੜੇ ਗੁਪਤ ਤਰੀਕੇ ਦੇ ਨਾਲ ਇਹ ਜਿਹੜੀ ਗੁਫਾ ਸੀ ਉਹ ਬਣਾਈ ਗਈ ਸੀ ਇਸ ਗੁਫਾ ਦੇ ਵਿੱਚੋਂ ਕਿੱਥੇ ਕਿੱਥੇ ਕਿੰਨੇ ਕ ਰਾਸਤੇ ਨਿਕਲੇ ਹੋਏ ਸੀ ਇਹਦੇ ਬਾਰੇ ਕੋਈ ਕੁਝ ਨਹੀਂ ਕਿਹਾ ਜਾ ਸਕਦਾ ਅ ਇੰਨੇ ਕ ਰਾਸਤੇ ਸੀ ਇਹਦੇ ਬਾਰੇ ਕਹਿੰਦੇ ਜਾਂ ਤਾਂ ਸ਼ਾਹਜਾਹ ਨੂੰ ਪਤਾ ਸੀ ਜਾਂ ਫਿਰ ਜਾਨੀ ਚੋਰ ਨੂੰ ਪਤਾ ਸੀ ਇਹ ਕਹਾਣੀ ਇਹਦਾ ਰਾਜ ਹੈ ਜਿਹੜਾ ਉਹ ਜਾਨੀ ਚੋਰ ਦੇ ਨਾਲ ਹੀ ਤੁਰ ਗਿਆ ਇਸ ਪਿੰਡ ਦੇ ਵਿੱਚ ਕਹਿੰਦੇ ਜਦੋਂ ਬਾਅਦ ਦੇ ਵਿੱਚੋਂ ਪਿੰਡ ਬਣਿਆ ਉਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਕੋਈ ਬਰਾਤ ਆਈ ਬਰਾਤ ਕਹਿੰਦੇ ਇਹਨੂੰ ਦੇਖਣ ਵਾਸਤੇ ਇਹਦੇ ਅੰਦਰ ਚਲੀ ਗਈ ਗੁਫਾ ਦੇ ਵਿੱਚ ਅੱਜ ਤੱਕ ਉਹ ਕਹਿੰਦੇ ਬਰਾਤ ਵਾਪਸ ਨਹੀਂ ਆਈ ਅੰਦਰੇ ਮਰ ਮੁਰਗੀ ਸੀ ਮਤਲਬ ਖਤਮੇ ਹੋ ਗਈ ਸੋ ਉਸ ਤੋਂ ਬਾਅਦ ਕਹਿੰਦੇ ਇਸ ਗੁਫਾਵਾਂ ਦੇ ਜਿਹੜੇ ਦਰਵਾਜ਼ੇ ਨੇ ਉਹਨਾਂ ਨੂੰ ਬੰਦ ਕੀਤਾ ਗਿਆ ਤਾਂ ਕਿ ਕੋਈ ਹੋਰ ਇਹਦੇ ਅੰਦਰ ਨਾ ਜਾਵੇ ਇਦੇ ਅੰਦਰ ਇਹ ਵੀ ਕਹਿ ਸਕਦੇ ਆ ਕਿ ਇਹਨੇ ਜਾਨੀ ਚੋਰ ਦੀ ਜਿਹੜੀ ਲੁੱਟ ਦਾ ਮਾਲ ਸੀ ਉਹ ਸਾਰਾ ਇਸ ਗੁਫਾ ਦੇ ਵਿੱਚ ਹੈ ਕਿੰਨਾ ਕੁ ਸੋਨਾ ਕਿੰਨਾ ਕੁ ਚਾਂਦੀ ਕੀ ਕੁਝ ਇਹਨਾਂ ਗੁਫਾਵਾਂ ਦੇ ਵਿੱਚ ਹੈ ਇਹ ਜਾਨੀ ਚੋਰ ਨੂੰ ਹੀ ਪਤਾ ਸੀ ਇਹਦੇ ਬਾਰੇ ਵੀ ਕੁਝ ਖਾਸ ਨਹੀਂ ਕਿਹਾ ਜਾ ਸਕਦਾ ਸੋ ਜਾਨੀ ਚੋਰ ਦੀ ਇਹ ਗੁਫਾ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਣਾ ਤੇ ਜਰੂਰ ਜਿਹੜਾ ਸ਼ੇਅਰ ਕਰ ਦੇਣਾ ਵੀਡੀਓ ਗਰੁੱਪਾਂ ਦੇ ਵਿੱਚ ਤਾਂ ਕਿ ਕੋਈ ਹੋਰ ਵੀ ਜਿਹੜਾ ਭੈਣ ਭਾਈ ਆ ਉਹ ਇਸ ਵੀਡੀਓ ਨੂੰ ਦੇਖ ਸਕੇ ਅਤੇ ਇਸ ਵੀਡੀਓ ਦੇ ਤੇ ਕਮੈਂਟ ਕਰਕੇ ਆਪਣੇ ਵਿਚਾਰ ਇਸ ਵੀਡੀਓ ਬਾਰੇ ਜਰੂਰ ਦੱਸਣਾ ਕਿ ਤੁਹਾਨੂੰ ਵਿਰਾਸਤ ਦੀਆਂ ਚੀਜ਼ਾਂ ਪੁਰਾਣੀਆਂ ਚੀਜ਼ਾਂ ਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਉਹ ਕਿਵੇਂ ਦੀਆਂ ਲੱਗਦੀਆਂ ਨੇ ਧੰਨਵਾਦ